ਅਸੀਂ ਪਏ ਸੀ ਤੋਰ ਪ੍ਰਮੋਸ਼ਨ ਵਾਸਤੇ, ਪ੍ਰਮੋਸ਼ਨ ਹੋਰ ਤਾਂ ਨਹੀਂ ਕੁਛ ਕਹਿੰਦਾ।
ਹੂੰ।
ਤੇ ਬਾਕੀ ਤੁਹਾਨੂੰ ਦੱਸਦੇ ਹਾਂ ਅਸੀਂ ਮਤਲਬ ਕੀ ਖਾਣੇ ਪੀਣੇ ਆ ਰਸਤੇ 'ਚ। ਖਾਣਾ ਪੀਣਾ ਤੇ ਕੀ ਹੈ, ਬਸ ਸਬਵੇ ਖਵਾ ਦੇਣਾ ਜੋ ਮੇਰਾ ਫੇਵਰੇਟ ਹੈ। ਬਸ ਤੁਹਾਨੂੰ ਅੱਗੇ ਜਾ ਗੱਡੀ ਪਤਾ ਕਿਹੋ ਜਿਹੀ ਆ, ਤੁਸੀਂ ਵੇਖੋਗੇ ਨਾ ਹੈਰਾਨ ਹੋ ਜਾਓਗੇ। ਕਿਹੋ ਜਿਹੀ ਗੱਡੀ, ਫਰਿੱਜ ਵਰਗੀ ਵੀ ਨਹੀਂ, ਉਹ ਗੀਂਡੀ ਹੀ ਨਹੀਂ ਹੁੰਦੀ, ਨੈਨੋ ਵਰਗੀ।
ਫਰਿੱਜ ਵਰਗੀ।
ਨੈਨੋ ਦਾ ਨੈਨੋ ਤੋਂ ਵੀ ਛੋਟੀ ਆ ਉਹ ਤਾਂ।
ਨੈਣੋ ਤੋਂ ਵੀ ਛੋਟੀ ਏ।
ਦੇਖੋ ਕੀ ਪਤਾ ਅਸੀਂ ਖਰੀਦ ਹੀ ਲਈਏ, ਛੋਟੀ ਮੋਟੀ ਚੀਜ਼ ਅਸੀਂ ਖਰੀਦ ਸਕਦੇ ਹਾਂ। ਹੈਂ? ਚਲ ਠੀਕ ਹੈ, ਮਿਲਦੇ ਹਾਂ। ਅਸੀਂ ਪਹੁੰਚ ਗਏ ਸੀ ਮੋਗੇ। ਮੈਂ ਇਹਨਾਂ ਨੂੰ ਕਿਹਾ ਸਬਵੇ ਖਵਾ ਦਿਓ, ਬਟ ਉਹ ਤਾਂ ਲੰਘ ਗਿਆ, ਉਹ ਪਿੱਛੇ ਗਿਆ। ਇਹ ਕਹਿੰਦਾ ਡੋਸਾ ਖਾ ਲਾ। ਹੁਣ ਡੋਸਾ ਵੀ ਮੇਰਾ ਫੇਵਰੇਟ ਹੈ। ਤੇ ਥਾਪੜਾ ਕਿ ਥੱਪੜਾ। ਮੈਂ ਮੈਂ ਕਦੇ ਵੀ ਘਰੋਂ ਜਾਣ ਕੇ ਨਹੀਂ ਕੁਛ ਖਾ ਕੇ ਆਉਂਦੀ, ਕਿਉਂਕਿ ਮੈਨੂੰ ਇਹ ਹੁੰਦਾ ਮੈਂ ਬਾਹਰੋਂ ਖਾਊਂਗੀ ਕੁਛ। ਇਹ ਹਮੇਸ਼ਾ ਘਰੋਂ ਖਾ ਕੇ ਆਉਂਦੇ ਆ। ਜਸਦੀਪ ਐ ਨਾ ਹੋਵੇ ਤੁਸੀਂ ਪੁਲ ਪੁਲ ਉੱਤੋਂ ਦੀ ਲੰਘਾਈ ਜੋ ਲੰਘਾਈ ਜੋ ਤੇ ਉਹ ਨੀਚੇ ਹੀ ਰਹਿ ਜਾਵੇ ਬਿਗ ਬੈਨ।
ਮੱਥਾ ਟੇਕ।
ਔਰ ਨਹੀਂ, ਇਹ ਤਾਂ ਟੋਇਟਾ ਵਾਲੀ ਹੈ।
ਇੱਥੋਂ ਅੱਜ ਆਪਾਂ ਡੋਸੇ ਨੂੰ ਬਾਏ ਕਰਾਂਗੇ। ਬਾਏ।
ਉਹ ਤਾਂ ਹੈ ਹੀ ਨਹੀਂ ਸੀ, ਉਹ ਤਾਂ ਏਜੰਸੀ ਸੀ ਟੋਇਟਾ ਵਾਲਿਆਂ ਦੀ।
ਅੱਜ ਬਾਣੀ ਲਈ ਆਪਾਂ ਮੋਗੇ ਤੋਂ ਕਾਫੀ ਕੁਝ ਬਾਏ ਕਰਾਂਗੇ। ਬਾਏ। ਦੇਖੀਏ ਵੀਡੀਓ।
ਭੁੱਖ ਲੱਗੀ ਹੈ।
ਹਾਂ, ਦਾਉ ਕਿਉਂ ਮਰੀ ਜਾਨੀ ਹੈ?
ਨੋ, ਕਿਉਂ ਮਾਰੀ ਜਾਂਦੇ ਹੋ?
ਤਿੰਨ ਚਾਰ ਜਾਣੇ।
Give respect, take respect.
ਠੀਕ ਹੈ, I just take respect, I don't give respect, you know.
ਮੇਰੇ ਵੱਲੋਂ ਵੀ ਇਹੀ ਖੁਸ਼ੀ ਹੈ ਫਿਰ।
ਹਾਂ ਹਾਂ, ਇੰਗਲਿਸ਼ ਚ ਬੋਲ ਫੇਰ ਮੈਨੂੰ।
ਆ ਰਿਹਾ, ਆ ਰਿਹਾ ਬਿਗ ਬੈਨ ਮਿੱਤਲ।
ਬਾਏ ਕਰਤਾ ਨਾ ਬਾਏ ਤੇਰੇ ਲਈ। ਤੂੰ ਦੱਸ ਕਿਹੜੀ ਚੀਜ਼ ਬਾਏ ਕਰਨੀ ਆ, ਬਸ ਸਾਰੀਆਂ ਚੀਜ਼ਾਂ ਤੇਰੇ ਲਈ ਬਾਏ ਕਰਾਂ ਤੇ ਪੈਸਾ ਬਹੁਤ।
ਤੁਸੀਂ ਪੁਲ ਨੀਚੇ ਤੋਂ ਕੱਢ ਲੈਣਾ, ਭੁੱਖ ਲੱਗੀ ਹੈ। ਅਸੀਂ ਪਹੁੰਚ ਗਏ ਡੋਸਾ ਖਾਣ। ਡੋਸਾ ਡੋਸਾ ਡੋਸਾ।
ਲੋਕਾਂ ਨੂੰ ਚਿੱਟੇ ਦੀ ਤਲਬ ਲੱਗਦੀ ਆ, ਡੋਸੇ ਦੀ ਤਲਬ ਲੱਗਦੀ।
ਬਟ ਨਹੀਂ, ਚਿੱਟਾ ਇੱਕ ਗੰਦੀ ਹੈਬਿਟ ਹੈ ਹਨਾ, ਡੋਸਾ ਹੈਬਿਟ, ਸੌਰੀ ਸੌਰੀ, ਕੀ ਹੁੰਦਾ?
ਹੈਬਿਟ। ਗੰਦੀ ਚੀਜ਼ ਹੈ।
ਗੰਦੀ ਚੀਜ਼ ਹੈ, ਹੈਬਿਟ ਵੀ ਹੁੰਦੀ ਹੈ ਕਈਆਂ ਨੂੰ ਖਾਣ ਦੀ, ਆਦਤ ਹੁੰਦੀ ਆ।
ਆਦਤ। ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਸ਼ਾਹ ਜੀ।
ਹਾਂ, ਬਟ ਮੈਨੂੰ ਉਹ ਨਹੀਂ ਕਿ ਮੈਂ ਤਾਂ ਡੋਸਾ, ਮੈਨੂੰ ਤਾਂ ਡੋਸਾ ਬਸ ਡੋਸਾ ਹੋਣਾ ਚਾਹੀਦਾ, ਡੋਸਾ ਜਾਂ ਸਬਵੇ। ਆ ਯਾਰ, ਇੱਕ ਤਾਂ ਸਾਡੇ ਸਟਿੱਕਰ ਜਿਹਾ ਲਾ ਦਿੱਤਾ ਗੱਡੀ ਤੇ ਸਰਪੰਚੀ ਦਾ। Water cooler, cooler water.
Water camper.
ਸਾਡੇ ਵਾਟਰ ਕੂਲਰ ਕਹਿੰਦੇ ਆ,
ਵਾਟਰ ਕੂਲਰ ਵੱਡਾ ਹੁੰਦਾ ਹੈ ਜਿਹੜਾ ਵਾਟਰ ਨੂੰ ਕੂਲ ਕਰਦਾ ਹੈ।
ਪਰ ਸਾਡੇ ਇਹਨੂੰ ਕਾਹਤੋਂ ਕਹਿੰਦੇ ਆ? ਵਿੱਚ ਫਿਰ ਬਰਫ਼ ਪਾ ਦਿੰਦੇ।
ਤੁਸੀਂ ਅਨਪੜ੍ਹ ਹੈਗੇ ਆ। ਕਿੱਥੇ ਲਾਉਣਾ? ਇੱਥੇ ਲਾਉਣਾ ਗੱਡੀ?
ਅੰਦਰ ਲੈ ਜਾਓ, ਵੇਖ ਲਓ, ਅੰਦਰ ਜਗ੍ਹਾ ਲਾ ਦੇਣਾ। ਵਾਹ, ਬਿਗ ਬੈਨ, ਬਿਗ ਬੈਨ। ਮੈਂ ਬਹੁਤ ਟਾਈਮ ਬਾਅਦ ਇੱਥੇ ਆਇਆ। ਜਸਦੀਪ ਬੱਸ ਅਸੀਂ ਹੁਣ ਖਾਵਾਂਗੇ ਡੋਸਾ।
ਡੋਸਾ ਕਹਿੰਦੇ ਗਿਆਰਾਂ ਵਜੇ ਲੱਗੂ। ਹੁਣ ਪਨੀਰ ਪੈਟੀ ਖਾ ਕੇ ਵਾਪਸ। ਲਓ ਜੀ, ਡੋਸਾ ਖਾਣ ਤੋਂ ਬਾਅਦ ਆਪਾਂ ਚੱਲੇ ਆਂ ਵਾਪਸ ਲੁਧਿਆਣੇ ਵਾਲੇ ਰੂਟ ਤੇ।
ਕਿਹੜਾ ਡੋਸਾ ਆ ਮਿਲਿਆ ਮੈਨੂੰ?
ਚੱਲ ਤੇਰੀ ਕਿਸਮਤ ਚ ਪੈਟੀ ਸੀ ਅੱਜ। ਆਪਣੇ ਰਿਸ਼ਤੇਦਾਰੀ ਚ ਚੱਲ
ਹੈਲੋ ਗਾਇਸ, ਅਸੀਂ ਵਾਪਸ ਆ ਗਏ ਤੇ ਅਸੀਂ ਉਹਨਾਂ ਨੂੰ ਫੋਨ ਲਾਇਆ ਸੀ ਪ੍ਰਮੋਸ਼ਨ ਵਾਲਿਆਂ ਨੂੰ। ਉਹ ਕਹਿੰਦੇ ਕਿ ਤੁਸੀਂ ਬਾਰਾਂ ਇੱਕ ਵਜੇ ਆ ਜਾਣਾ। ਤਾਂ ਫਿਰ ਅਸੀਂ ਸਡਨਲੀ ਪ੍ਰੋਗਰਾਮ ਬਣਾਇਆ ਕਿੱਥੇ ਜਾਣ ਦਾ?
ਆਪਣੇ ਇੱਥੇ ਰਿਸ਼ਤੇਦਾਰ ਨੇ ਨੇੜੇ ਅਬੂਪੁਰੇ, ਤੇ ਆਪਾਂ ਉੱਥੇ ਚੱਲੇ।
ਆਪੋ ਬੁਰੇ ਅਸੀਂ ਉਹਨਾਂ ਕੋਲ ਜਾਵਾਂਗੇ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਕਿ ਅਸੀਂ ਉੱਥੇ ਜਾ ਰਹੇ ਹਾਂ।
ਮਤਲਬ ਮੇਰੇ ਮਾਤਾ ਹੀ ਨੇ ਇੱਕ ਹਿਸਾਬ ਨਾਲ, ਤੁਸੀਂ ਐਂ ਸਮਝ ਸਕਦੇ, ਤੇ ਉੱਥੇ ਆਪਾਂ ਚੱਲੇ। ਇੱਥੋਂ ਪਹਿਲਾਂ ਆਪਾਂ ਫਰੂਟ ਵਗੈਰਾ ਲੈ ਲਈਏ।
ਸੇਬ ਕੀ ਰੇਟ ਹੈ? ਸੌ ਰੁਪਏ ਵਾਲੇ ਕਿਹੜੇ ਆ? ਤੁਸੀਂ ਇੰਨੇ ਜਿਹੇ ਕੀ ਫਲ ਫਰੂਟ ਹਨਾ, ਫਲ ਫਲ ਫਰੂਟ ਤੇ ਫਲ ਅਤੇ ਫਰੂਟ 'ਚ ਫਰਕ ਕੀ ਹੈ?
ਫਲ ਫਰੂਟ। ਹਾਂ,
ਜਾਂ ਫਲ ਕਹਿ ਲਿਆ ਕਰੋ ਜਾਂ ਫਰੂਟ ਕਹਿ ਲਿਆ ਕਰੋ।
ਉਹ ਹੀ ਕਹਿਣਾ ਫਲ ਫਰੂਟ ਲੈ ਲਈਏ, ਉਹ ਕਹਿਣ ਚ ਆ ਜਾਂਦਾ।
ਤੁਸੀਂ ਦੋਵੇਂ ਫਲ ਫਰੂਟ। ਜਸੀ ਪੁੱਛਣਗੇ ਆ ਘਰ ਉਹਨਾਂ ਦਾ, ਜਸੀ ਵੀ ਨਹੀਂ ਦੇ। ਡਿਸਕਸ਼ਨ ਚੱਲ ਰਹੀ ਹੈ। ਲੱਗ ਗਿਆ ਪਤਾ?
ਉਹ ਕਹਿੰਦਾ ਮੈਂ ਛੱਡੇ ਆਉਣਾ ਪਿੱਛੇ, ਚੱਲ ਮੇਰੇ ਮੁੜੇ ਹੀ
ਪੱਕਾ ਇੱਥੇ ਹੀ ਛੱਡਣ ਚੱਲੇ ਨੇ, ਕਿਤੇ ਆਪਾਂ ਨੂੰ ਕਿਡਨੈਪ ਕਰ ਲੈਣ।
ਹੋਰ ਪਾਗਲ ਹੈ। ਹਾਂ,
ਆਪਣੇ ਤਾਂ ਘਰਦਿਆਂ ਨੇ ਵੀ ਨਹੀਂ ਪੈਸੇ ਦੇਣੇ, ਉਹਨਾਂ ਨੇ ਕਹਿਣਾ ਰੱਖ ਲਓ, ਸਾਡੇ ਸਾਡੇ ਵੱਲੋਂ ਲੈ ਜਾਓ, ਛੱਡਣਾ ਨਾ।
ਆ ਇੱਥੇ ਫਿਰਨੀ ਫਿਰਨੀ ਆ ਜਿੰਨਾ ਕੁ ਮੈਨੂੰ ਯਾਦ ਆ।
ਜਿੰਨੇ ਵੀ ਖੇਤ ਹੈ ਇਹ ਸਾਰੇ ਪਿੰਡ ਵਾਲਿਆਂ ਦੇ ਨੇ।
ਆਪਣੇ ਵੀ ਖੇਤ ਇੱਥੇ ਹੀ ਸੀਗੇ। ਮੈਨੂੰ ਹੋ ਗਏ ਨਾ ਅੱਠ ਨੌ ਸਾਲ ਹੋ ਗਏ ਇਹਨੂੰ, ਤਾਂ ਕਰਕੇ ਯਾਦ ਨਹੀਂ ਹੈਗਾ।
ਨਿਕਲਦੀ ਆ ਫਿਰ ਪਾਣੀ ਇਹ ਚਲਾਉਣ ਦਾ ਵੀਰ ਜੀ ਤੋਂ ਬਗੈਰ, ਇਜਾਜ਼ਤ ਤੋਂ ਬਗੈਰ ਨਹੀਂ ਕੋਈ ਚਲਾ ਸਕਦਾ।
ਵੀਰੇ ਹੀ ਚਲਾਉਂਦਾ ਹੁੰਦਾ ਸੀਗਾ ਪੁੱਠੇ ਗੇਅਰਾਂ ਵਾਲਾ।
ਉਹੀ ਚਲਾਉਂਦਾ ਸੀ। ਹੁਣ ਅੰਦਰ ਖੜੇ ਤਾਂ ਸਟਾਰਟ ਕਰ ਦਿੰਦੇ ਆ।
ਹੂੰ ਹੂੰ ਤੇ ਕਾਕਿਆਂ ਦੇ।
ਹੂੰ ਹੂੰ ਸਕੂਲ ਸੀ ਇਹਨਾਂ ਦਾ। ਇਹ ਤਾਂ ਉਹਨਾਂ ਨੂੰ ਨਾਲ ਹੀ ਭੇਜ ਦੇਣੀ ਸੀ ਵਧੀਆ, ਨਾਲੇ ਪੰਜਾਬੀ ਪੜ੍ਹਦੇ। ਆਪਣੇ ਫੇਸ ਵੱਲ ਕਰਕੇ ਲੋਕਾਂ ਨੇ ਉਹ ਥੋੜੀ
ਆਪਾਂ ਹੁਣ ਚੱਲੇ ਆ ਵਾਪਸ ਲੁਧਿਆਣੇ। ਉਹਨਾਂ ਨੇ ਸਾਨੂੰ ਕਹਿ ਦਿੱਤਾ ਸੀ ਕਿ ਤੁਸੀਂ ਜਲਦੀ ਜਲਦੀ ਆ ਜਾਓ, ਇਸ ਕਰਕੇ ਸਾਨੂੰ ਜਲਦੀ ਹੁਣ ਨਿਕਲਣਾ ਪੈ ਰਿਹਾ। ਬਟ ਜਾਣ ਦਾ ਦਿਲ ਨਹੀਂ ਹੈਗਾ ਸੀ, ਬਟ ਜਾਣਾ ਪੈਣਾ। ਲੱਗ ਗਿਆ ਸੀ ਧਰਨਾ ਧਰਨਾ ਤੇ ਹੁਣ ਸਾਨੂੰ ਕਹਿੰਦੇ ਉੱਧਰ ਦੀ ਨਹੀਂ ਆਉਣਾ, ਤੁਸੀਂ ਇੱਧਰ ਚਲੋ, ਤੇ ਉੱਧਰ ਵਾਈ ਅਸੀਂ ਇੱਧਰ ਦੀ ਆ ਗਏ।
ਆਹੀ ਤਾਂ ਬਣਾਉਣਾ ਸੀ।
ਸਾਨੂੰ ਵੀ ਨਹੀਂ ਪਤਾ ਧਰਨਾ ਕਿਸ ਚੀਜ਼ ਦਾ ਲੱਗਿਆ। ਅਸੀਂ ਕਟਾਇਆ ਦਾ ਨਵਾਂ ਨਵਾਂ ਚਲਾਨ, ਬਟ ਅਸੀਂ ਫਿਰ ਵੀ ਉਹਨਾਂ ਨੂੰ thank you ਕਿਹਾ।
ਉਹ ਪਤਾ ਨਹੀਂ ਸੀ ਪਿੱਛੇ ਜਾਲੀ ਲੱਗੀ ਹੋਈ ਆ, ਸਾਡਾ ਧਿਆਨ ਹੀ ਨਹੀਂ ਗਿਆ ਵੀ ਪਿੱਛੇ ਜਾਲੀ ਵੀ ਲੱਗੀ ਪਈ ਆ। ਤੇ
ਉਹਨਾਂ ਨੂੰ ਕਹਿ ਕੇ ਆਈ ਆ, ਇੱਥੇ ਕਿੰਨੇ ਜਾਲੀਆਂ ਵਾਲੇ ਲੰਘਿਆ, ਸਾਰਿਆਂ ਨੂੰ ਰੋਕੋ।
ਇਹ ਕਹਿੰਦੀ ਉਹਨਾਂ ਨੂੰ ਵੀ ਘੇਰੋ, ਸਾਨੂੰ ਤਾਂ ਰੋਕੇ ਰੋਕਿਆ। ਅਸੀਂ ਇੱਧਰ ਗਲਤ ਭਟਕ ਗਏ, ਉਹ ਇੱਧਰਲੇ ਰੂਟ ਤੇ ਆਉਣਾ ਹੀ ਨਹੀਂ ਸੀਗਾ, ਬਸ ਸਾਡਾ ਲਿਖਿਆ ਸੀ ਲੇਖਾਂ 'ਚ ਚਲਾਨ।
ਅਸੀਂ ਜਾਣਾ ਸੀ ਇਸ ਸਾਈਡ, ਇਸ
ਚਲੋ ਹੁਣ ਹੋ ਗਿਆ ਜਿਹੜਾ ਕੁਝ ਹੋਣਾ ਸੀ, ਕੀ ਕਰ ਸਕਦੇ ਆ।
ਚਲੋ ਦੇਖਦੇ ਹਾਂ।
ਹੁਣ ਕਹਿੰਦੇ ਜਾਲੀਆਂ ਲਾਹੋ ਨਾ ਲਾਹੋ, ਉਹ ਤੁਹਾਡੀ ਮਰਜ਼ੀ ਹੈ, ਚਲਾਨ ਤਾਂ ਹੋ ਗਿਆ।
ਹੁਣ ਆਪਾਂ ਨਹੀਂ ਲਾਵਾਂਗੇ ਜਾਲੀਆਂ, ਬਸ that's it. ਪਰ ਜਿਵੇਂ ਇਹ ਸਾਡਾ ਚਲਾਨ ਕੱਟ ਰਹੀ ਸੀ ਨਾ, ਮੈਂ ਇੱਕ ਆਲਟੋ ਗੱਡੀ ਦੇਖੀ, ਮਤਲਬ ਐ ਪੂਰੀ ਬਲੈਕ ਕਰੀ ਵੀ, ਕੋਈ ਨਹੀਂ ਰੋਕਿਆ ਇਹਨਾਂ ਨੇ, ਸਾਨੂੰ ਹੀ ਰੋਕਿਆ ਸਿਰਫ।
ਪਿਛਲੇ ਪਾਸੇ ਉਹ ਦੇਖੋ ਪਿਛਲੇ ਜਾ ਉਹ ਪਿੱਛੇ ਆ ਜਾਲੀ।
ਅੱਜ ਤਾਂ ਬੈਲਟ ਵੀ ਲਾਈ ਹੋਈ ਆ ਯਾਰ, ਇੰਨੀ ਤਾਂ ਨਿਗਾਹ।
ਚਲੋ
ਮੈਂ ਸਹੀ ਦੱਸਾਂ, ਗੱਡੀ ਤਾਂ ਇਹਨਾਂ ਨੇ ਰੋਕੀ ਸੀ ਵੈਸੇ ਹੀ, ਜਾਲੀ ਤਾਂ ਇਹਨਾਂ ਨੂੰ ਸਭ ਤੋਂ ਐਂਡ ਤੇ ਦਿਖੀ। ਆਹ ਵੇਖੋ ਕੋਲ ਹੀ।
ਚਲੋ ਫਾਈਨਲੀ ਪਹੁੰਚ ਹੀ ਚੱਲੇ। ਇੱਥੇ ਵੀ ਪਹਿਲਾਂ ਕਿਸਾਨ ਯੂਨੀਅਨ ਦਾ ਧਰਨਾ ਲੱਗਿਆ ਸੀ, ਕਾਫੀ ਵੱਡਾ ਜਾਮ ਸੀ
ਚਲਾਨ ਚਲੂਨ ਕਟਾ ਕੇ ਫਾਈਨਲੀ ਅਸੀਂ ਪਹੁੰਚ ਗਏ ਹਾਂ। ਹੁਣ ਸਾਡਾ ਕੋਈ ਚਲਾਨ ਨਹੀਂ ਕੱਟ ਸਕਦਾ।
ਤੇ
ਅਸੀਂ ਕਿਸੇ ਦੇ ਸਾਹਮਣੇ ਖੜੇ ਹੋ ਕੇ ਵੀ ਕਹਿ ਸਕਦੇ ਵੀਰੇ ਸਾਡਾ ਚਲਾਨ ਕੱਟ ਲਓ।
ਐਡੀ ਗੱਲ ਵੀ ਨਹੀਂ, ਅਗਲੇ ਨੇ ਕੱਟ ਲਿਆ। ਲੋ ਜੀ ਆਪਾਂ ਪਹੁੰਚ ਗਏ ਹਾਂ ਤੇ ਹੁਣ ਕਰਦੇ ਹਾਂ ਪ੍ਰਮੋਸ਼ਨ ਵਿੱਚ ਦੀ, ਦੇਖਦੇ ਹਾਂ ਜੇ ਟਾਈਮ ਲੱਗਿਆ ਤਾਂ ਵਲੌਗਿੰਗ ਕਰਾਂਗੇ ਅੰਦਰ ਤੇ ਤੁਹਾਨੂੰ ਦਿਖਾਉਣੇ ਆ ਕੀ ਮਾਹੌਲ ਚਾਲ ਆ। ਲੋ ਜੀ ਆਪਾਂ ਪਹੁੰਚ ਗਏ ਹਾਂ, ਦੇਖੋ ਇੱਕ ਆ ਵੀ ਵੀ ਹੈ,
ਇਹ ਇਹ ਹੋਵੇ ਡੱਡ ਜੀ ਜਿੰਦੀ ਅਸੀਂ ਪ੍ਰਮੋਸ਼ਨ ਕਰਨੀ।
ਬੜੀ ਅਲੱਗ ਜੀ ਹੈ ਨਾ, ਇਹ ਤੱਕ ਇਹ ਤਾਂ ਨਹੀਂ ਆਪਾਂ ਨੇ ਦੇਖੀ। ਚਾਰਜਰ ਲੱਗਿਆ ਹੋਇਆ, ਬਾਹਰੋਂ ਹੀ ਥੋੜੀ ਜਿਹੀ ਆਏ ਆ, ਅੰਦਰੋਂ ਪੂਰੀ ਲਗਜ਼ਰੀ ਫੀਲ ਹੈ। ਲੈ ਅੰਦਰ ਦਾ ਸਪੇਸ ਵੀ ਕਾਫੀ ਹੈ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਲੈ ਸੋਫੇ ਵਰਗੀਆਂ ਸੀਟਾਂ ਮੁੰਡਿਓ, ਅੱਗੇ ਟੀਵੀ ਲੱਗਿਆ ਪਿਆ ਦੇਖ। ਇਹ ਆ ਗੱਲਬਾਤ ਆ ਪੂਰੀ। ਅੱਗੇ ਵੀ ਸੋਫਾ ਸੀਟ ਹੀ ਹੈ। ਗੱਲਬਾਤ ਪਿੱਛੇ ਸਪੇਸ ਯਾਰ ਹੈਗਾ, ਘੈਂਟ ਹੈ ਕੰਮ। ਮੇਨ ਆ ਸਪੇਸ ਬੜੀ ਹੈ,
ਗੱਡੀ ਬਹੁਤ ਤਗੜੀ ਗੱਡੀ ਹੈ, ਵਧੀਆ।
ਮਤਲਬ ਕਾਫੀ ਸਪੇਸ ਆ। ਦੇਖੋ ਮੈਂ ਤਾਂ ਬੈਠਾ ਪੂਰਾ ਕੰਫਰਟੇਬਲ ਬੈਠੇ ਆਪਾਂ, ਫਿਰ ਵੀ ਹੈ ਕਾਫੀ ਸਪੇਸ।
ਜਸਦੀਪ, ਉਹ ਕਹਿੰਦੇ ਸੀਟਸ ਪਿੱਛੇ ਨੂੰ ਪੁਸ਼ ਕਰੋ, ਮਤਲਬ
ਹਾਂ ਅੱਛਾ ਵੈਸੇ ਇਦਾਂ,
ਆਹ ਕਰਕੇ ਦਿਖਾਓ।
ਅੱਛਾ ਇਦਾਂ ਠੀਕ ਹੈ, ਮੰਨ ਲਓ ਹੋ ਜਾਂਦੀ ਆ ਚੀਜ਼।
ਮਤਲਬ ਰਿਕਲਾਈਨ ਦੇਖੋ ਇਹਦਾ ਕਿੰਨਾ ਹੁੰਦਾ ਜੀ, proper business class comfort ਹੈ ਜੀ।
okay
ਦੇਖਿਓ
ਪਿੱਛੇ ਨੂੰ ਆਹ ਚੀਜ਼ ਵੀ ਮਤਲਬ ਪਿੱਛੇ ਨੂੰ ਹਟ ਜਾਂਦੀ ਹੈ, ਜਿਵੇਂ ਆਪਾਂ ਖਿੱਚਦੇ ਨਾ ਆਹ ਚੀਜ਼ ਇਦਾਂ ਖਿੱਚ ਕੇ ਪਿੱਛੇ ਨੂੰ ਆਹ ਚੀਜ਼ ਹਟ ਜਾਂਦੀ ਹੈ ਇਦਾਂ। ਆ ਵੀ ਐਂ ਪੈ ਕੇ ਆਪਾਂ ਪੈ ਕੇ ਜਾ ਸਕਦੇ ਹਾਂ।
ਮੇਰੀ ਵੀਡੀਓ ਨਾ ਪਾ ਦੇਣਾ ਆਹ ਵਾਲੀ।
ਠੀਕ ਹੈ ਠੀਕ ਹੈ। ਓਕੇ ਕੀ ਹੈਗੀ ਆ?
ਕੀ ਵਿੱਚ ਹੀ ਪਈ ਸੀ ਇਹ ਸਾਹਮਣੇ।
ਓਕੇ ਠੀਕ ਹੈ ਠੀਕ ਹੈ, ਇਦਾਂ ਇਹ ਸਟਾਰਟ ਹੋ ਜਾਂਦੀ ਹੈ। ਇਹਦਾ ਮੈਨੂੰ ਲੱਗਦਾ ਇਹਨੂੰ ਖਿੱਚ ਖੋਲਣ ਵਾਲਾ ਸਿਸਟਮ ਬੜਾ ਘੈਂਟ ਹੈ ਯਾਰ।
ਉਹ ਖੋਲਣ ਵਾਲਾ ਸਿਸਟਮ ਦੇਖਣਾ। ਹੂੰ
ਤੈਨੂੰ ਪਤਾ ਸੀ ਇਦਾਂ ਖੁੱਲਦੀ ਕਿ ਤੁੱਕਾ ਹੀ ਲਾਇਆ?
ਇਹ ਲਾਇਆ ਸੀ ਮੈਂ ਤਾਂ ਖੁੱਲਣ ਵਾਲਾ ਸਿਸਟਮ ਦਾ।
ਸਪੇਸ਼ੀਅਸ ਬਹੁਤ ਹੈ।
ਹਾਂ,
ਬੜਾ ਸਹੀ ਹੈ ਬਈ।
ਮਤਲਬ ਇਹਦਾ
ਇਹਦੀ ਤਾਂ ਆਵਾਜ਼ ਵੀ ਨਹੀਂ ਆਉਂਦੀ ਹੋਣੀ ਹੈ ਨਾ ਵੀਰੇ ਸਟਾਰਟ ਦੀ, ਮੇਰੇ ਹਿਸਾਬ ਨਾਲ ਪਤਾ ਹੀ ਨਹੀਂ ਲੱਗਦਾ ਹੋਣਾ। ਹਾਂ ਹਾਂ ਇੰਜਨ ਨਹੀਂ ਹੈ, ਓਕੇ।
ਵੀਰੇ, ਇਹ ਮਤਲਬ ਇਹਨਾਂ ਗੇਅਰ ਵਗੈਰਾ ਰੱਖੇ ਹੋਏ
ਉਹੀ ਹੈ ਬ੍ਰੇਕ ਤੇ ਉਹ ਆਟੋਮੈਟਿਕ ਹੈ ਮਤਲਬ ਮੇਰੇ ਹਿਸਾਬ ਨਾਲ ਆਟੋਮੈਟਿਕ।
ਆਟੋਮੈਟਿਕ, ਮਤਲਬ ਆਪਣੀ
ਅੱਛਾ, ਗੇਅਰ ਦਾ ਕਿੱਥੇ? ਗੇਅਰ ਵੀ ਨਹੀਂ ਦਿਖ ਰਿਹਾ ਮੈਨੂੰ ਤਾਂ।
ਉਹੀ ਤਾਂ ਮੈਂ
ਅੱਛਾ ਠੀਕ ਹੈ, ਇੱਥੇ ਪੈਡਲ ਸ਼ਿਫਟ। ਅੱਛਾ ਠੀਕ ਹੈ, ਆ ਨਹੀਂ ਆ ਗਿਆ ਇੱਥੋਂ।
ਕਿੱਥੇ ਆ? The battery is low.
Reverse ਆ ਦੇ, ਰਿਵਰਸ, ਨਿਊਟਰਲ, ਡਰਾਈਵ, ਨੀਚੇ ਨੂੰ ਡਰਾਈਵ, ਸੈਂਟਰ 'ਚ ਨਿਊਟਰਲ ਆ।
Charge it in ਆਹ ਵਾਲਾ
ਇੱਥੋਂ ਪਾਰਕਿੰਗ ਆ, ਜਿਹੜੀ ਸਵਿਚ ਹੈ ਇੱਥੋਂ ਜਿਵੇਂ ਹੁੰਦਾ ਆ, ਇੱਥੋਂ ਪਾਰਕਿੰਗ ਆ, ਉੱਪਰ ਨੂੰ ਰਿਵਰਸ ਹੈ, ਸੈਂਟਰ 'ਚ ਨਿਊਟਰਲ ਹੈ।
ਆ ਆਹ ਕੀ ਚੀਜ਼ਾਂ?
ਇੱਥੇ ਵਾਇਰਲੈਸ ਚਾਰਜਿੰਗ ਵਗੈਰਾ ਇਹੋ ਜਿਹਾ ਕੁਝ ਦਿੱਤਾ ਹੋਣਾ ਸਿਸਟਮ ਨਾ। ਬਾਈ ਪਿੱਛੇ ਕਾਫੀ ਸਪੇਸ ਹੈ ਯਾਰ, ਬੂਟ ਸਪੇਸ ਕਾਫੀ ਹੈ। ਅੱਛਾ, ਸਵਿਚ ਤੋਂ ਹੀ ਇੱਥੋਂ ਬੰਦ ਹੁੰਦੀ ਹੋਣੀ ਮੇਰੇ ਹਿਸਾਬ ਨਾਲ, ਸਵਿਚ ਤੋਂ ਹੀ ਆਟੋਮੈਟਿਕ ਹੈ। ਅੱਛਾ, ਪ੍ਰੈਸ ਕਰਨਾ ਮੈਂ ਹਾਈਡ੍ਰੋਲਿਕ। ਓਕੇ। ਮੇਨ ਚੀਜ਼ ਤੁਹਾਨੂੰ ਦੱਸਾਂ, ਕੰਫਰਟੇਬਲ ਬਹੁਤ ਹੱਦ ਦੀ ਆ। ਚਲੋ ਬਾਹਰੋਂ ਆਪਾਂ ਸ਼ੇਪ ਦਾ ਮੰਨ ਸਕਦੇ ਹਾਂ, ਬਟ ਆ ਦੇਖੋ ਯਾਰ ਸਪੇਸ ਫੀਲ ਬਹੁਤ ਘੈਂਟ ਆ। ਇੱਧਰਲੀ ਆਪਣਾ ਦੋਨੋਂ ਸੀਟਾਂ ਇਹ ਤੋਂ ਵੈਂਟੀਲੇਟਡ ਨੇ, ਠੀਕ ਹੈ, ਵੈਂਟੀਲੇਸ਼ਨ ਵਾਲੀਆਂ ਨੇ। ਜੇ ਮਾੜਾ ਮੋਟਾ ਸ਼ਬਦਾਂ ਦਾ ਇੱਧਰ ਉੱਧਰ ਹੋ ਜਾਏ ਤਾਂ ਸਮਝ ਲਿਓ। ਇੱਥੋਂ ਆਹ ਇਲੈਕਟ੍ਰੋਨਿਕ ਜਿਹੜਾ ਹੈਗਾ, ਇਲੈਕਟ੍ਰਿਕ ਤਰੀਕੇ ਨਾਲ ਉਹ ਐਡਜਸਟ ਹੁੰਦੀ ਹੈ। ਚਲੋ ਆਪਾਂ ਨੂੰ ਬਾਹਲਾ ਗੱਡੀਆਂ ਦਾ ਪਤਾ ਨਹੀਂ ਹੈ, ਜਿੰਨਾ ਕੁ ਪਤਾ ਤੁਹਾਨੂੰ ਦੱਸੀ ਚੱਲਾਂਗੇ ਹਨਾ, ਗਲਤੀ ਮਲਤੀ ਮਾਫ ਕਰਿਓ। ਤੇ ਯਾਰ ਏਸੀ ਵੈਂਟ ਬੜੇ ਸੋਹਣੇ ਦਿੱਤੇ ਆ, ਇੱਥੋਂ ਪਤਾ ਹੀ ਨਹੀਂ ਲੱਗਦਾ ਕਿੱਥੋਂ ਸ਼ੁਰੂ ਹੋ ਰਿਹਾ, ਕਿੱਥੋਂ ਖਤਮ ਹੋ ਰਿਹਾ ਆਹ ਚੀਜ਼ਾਂ ਵੀ। ਐਂ ਠੀਕ ਹੈ, ਆਪਣੇ ਜੱਟ ਸੌਦਾ ਕਰਕੇ ਖੇਤਾਂ 'ਚ ਚਾਰਜ, ਖੇਤ ਵਾਲੀ ਲਾਈਟ ਤੇ ਪਾਲੇ ਚੰਡੀਗੜ੍ਹ ਵਾਲੇ ਰੂਟ ਤੇ ਨਜ਼ਾਰੇ ਹੀ ਨਜ਼ਾਰੇ ਬਾਬੇ। ਤੇ ਬਸ ਹੁਣ ਕੋਮੇਟ ਗੱਡੀ ਮੰਗਾ ਰਹੇ ਆ, ਜਿਹੜੀ ਉਹ ਛੋਟੀ ਜੀ ਹੈ ਤੇ ਵਾਸ਼ਿੰਗ ਲਈ ਗਈ ਹੋਈ ਸੀ। ਇਸ ਤੋਂ ਬਾਅਦ ਤੁਹਾਨੂੰ ਉਹ ਗੱਡੀ ਵੀ ਦਿਖਾਉਣੇ ਆ। ਤੇ ਇੱਧਰ ਵਧਾਈਆਂ ਜੀ, ਇਹਨਾਂ ਨੇ ਨਵੀਂ ਗੱਡੀ ਲਈ ਹੈ।
ਇਹ ਗੱਡੀ ਮੈਂ ਖਰੀਦੀ ਹੈ, ਬਟ ਮੈਂ ਸਾਈਡ ਤੇ ਖੜੀ ਆ, ਮੈਂ ਐਵੇਂ ਸ਼ੋਅ ਆਫ ਨਹੀਂ ਕਰਨਾ ਚਾਹੁੰਦੀ ਕਿ ਮੈਂ ਗੱਡੀ ਖਰੀਦੀ ਹੈ।
ਤੇ ਵਧਾਈਆਂ ਬਈ ਜਿਨ੍ਹਾਂ ਨੇ ਵੀ। ਹਾਂ, ਆਟੋਮੈਟਿਕ ਹੈ, ਤੂੰ ਛੇੜ ਛੂੜ ਨਾ, ਤੈਨੂੰ ਮੈਂ ਕਿਹਾ ਅੱਗੇ ਕਿਤੇ ਮਿੱਧ ਦੇ।
ਅੱਗੇ ਬੰਦਾ ਹੋਇਆ ਕਿਤੇ ਕੀ ਕਰੇਗਾ? ਓਏ ਮੇਰੀ ਗੱਲ ਸੁਣੋ, ਅੱਗੇ ਵਾਲਿਆਂ ਨੂੰ ਨਹੀਂ ਕੁਛ ਹੋਣਾ, ਐਡੀ ਕੁ ਤਾਂ ਹੈਗੀ, ਪਿੱਛੇ ਖੜੀ ਹੋ ਜਾਏਗੀ ਵਾਪਸ। ਹਾਂਜੀ ਸੋਹਣੇ, ਕੀ ਚਾਹੀਦਾ?
ਬੋਲ।
ਡੱਡ ਚਾਹੀਦੀ ਉਹ ਵੀ ਮਿਲ ਜੇਗੀ। ਆ ਵੀ ਤੁਹਾਡੇ ਪ੍ਰਾਈਸ ਤੇ ਕਿੰਨੇ? ਦੋ ਲੱਖ ਨਹੀਂ, ਮਹਿੰਗੀ ਹੈ ਯਾਰ।
ਲੋ ਵੀ ਮੁੰਡੇ, ਆਪਾਂ ਨੂੰ ਲੱਭ ਗਿਆ ਕਿੱਥੋਂ ਅੱਗੇ ਹੁੰਦਾ। ਤਾਂ ਵੈਸੇ ਹੈਂਡਲ ਆ, ਮੈਨੂੰ ਲੱਗਿਆ ਇਹ ਕਿਤੇ ਇੱਥੋਂ ਅੱਗੇ ਹੁੰਦੀ ਹੈ ਸੀਟ, ਇੱਥੋਂ ਹੁੰਦਾ। ਇਹਨੂੰ ਐਂ ਕੀਤਾ, ਚਲੋ ਅੱਗੇ। ਤੇ ਵੈਸੇ ਯਾਰ ਅੱਗੇ ਵੀ ਸਲਾਈਡ ਹੁੰਦੀ ਹੋਣੀ ਇਹ, ਇੱਥੋਂ ਆਪਾਂ ਸਿੱਧਾ ਐਂਟਰ ਕਰ ਸਕਦੇ ਇੱਥੇ ਜਾ ਕੇ, ਜਿਵੇਂ ਥਾਰ 'ਚ ਹੁੰਦੀ ਨਾ ਐਂਟਰੀ, ਥਾਰ ਵਾਲੀ ਫੀਲ ਤਾਂ ਨਹੀਂ ਹੈ, ਪਰ ਇੱਥੋਂ ਤੁਸੀਂ ਜਾ ਕੇ। ਤੇ ਆਹ ਇਹਦੀ ਪ੍ਰਾਈਸ ਲਿਸਟ ਆ, ਤੁਸੀਂ ਚੈੱਕ ਕਰ ਸਕਦੇ ਹੋ ਪੌਜ਼ ਕਰਕੇ। ਤੇ ਸਟਾਰਟਿੰਗ ਐਕਸ ਸ਼ੋਰੂਮ ਪ੍ਰਾਈਸ ਹੈਗਾ ਤਾਂ ਛੇ ਲੱਖ ਨੜਿਨਵੇਂ ਹਜ਼ਾਰ ਅੱਠ ਸੌ ਰੁਪਇਆ, ਠੀਕ ਹੈ। ਔਨ ਰੋਡ ਇਹ ਪੈ ਜੂਗੀ ਸੱਤ ਲੱਖ ਬਾਹਠ ਹਜ਼ਾਰ ਅੱਠ ਸੌ ਤਰਾਨਵੇਂ ਰੁਪਏ 'ਚ ਮੇਰੇ ਹਿਸਾਬ ਨਾਲ ਬੇਸ ਬੇਸ ਹਾਂ ਬੇਸ ਮਾਡਲ। ਬਾਕੀ ਤੁਸੀਂ ਚੈੱਕ ਕਰ ਲਿਓ ਰੋਕ ਕੇ। ਤੇ ਆਹ ਵਿੰਡਸਟਰ ਦਾ ਵਿੰਡਸਰ ਦਾ ਆ, ਠੀਕ ਹੈ, ਜਿਹੜੀ ਉਹ ਆਪਾਂ ਨੇ ਗੱਡੀ ਦੇਖੀ ਸੀ ਈਵੀ, ਤੇ ਉਹਦੀ ਪ੍ਰਾਈਸ ਜਿਹੜੀ ਹੈਗੀ ਲਿਸਟ ਹੈ ਇਹ ਤੇਰਾਂ ਲੱਖ ਉਣੰਜਾ ਹਜ਼ਾਰ ਅੱਠ ਸੌ ਰੁਪਏ ਐਕਸ ਸ਼ੋਰੂਮ ਪ੍ਰਾਈਸ ਹੈ, ਮਤਲਬ ਮੇਰੇ ਹਿਸਾਬ ਨਾਲ ਜਮਾ ਲੋ ਵਾਲਾ ਬੇਸ ਮਾਡਲ ਵਾਲਾ। ਤੇ ਪੰਦਰਾਂ ਲੱਖ ਉਣੰਜਾ ਹਜ਼ਾਰ ਅੱਠ ਸੌ ਰੁਪਇਆ ਜਿਹੜਾ ਹੈਗਾ ਉਹ ਟੌਪ 'ਚ ਆ ਗਿਆ ਹਨਾ। ਤੇ ਜਿਹੜੀ ਤੁਹਾਨੂੰ ਵਿੰਡਸਰ ਦਿਖਾਈ ਸੀ, ਇਹਦੇ ਬਸ ਆਹ ਸੋ ਚੀਜ਼ ਦੱਬਣੀ ਅਨਲੌਕ ਵਾਲੀ, ਤੇ ਆਪਣੇ ਆਪ ਬਾਹਰ ਆ ਜਾਂਦਾ। ਲੌਕ ਲੱਗੇ ਤੇ ਬਾਹਰ ਅੰਦਰ, ਅਨਲੌਕ ਕਰੇ ਤੇ ਆਪਣੇ ਆਪ ਬਾਹਰ ਇੱਥੋਂ ਐਂ ਖਿੱਚਣਾ। ਬਾਕੀ ਤਾਂ ਤੁਹਾਨੂੰ ਦਿਖਾਈ ਦਿੱਤਾ ਸਿਸਟਮ ਇਹਦਾ। ਮੇਰੇ ਹਿਸਾਬ ਨਾਲ ਇਹਨੂੰ ਹੋਲਡ ਕਰੇ ਤੇ ਆਪਣੇ ਆਪ ਖੁੱਲਦੀ ਹੋਊ। ਆਹ ਡਿੱਗੀ ਜੀ। ਅੱਛਾ, ਕੱਲੀ ਬਾਹਰ ਆਉਂਦੀ ਹੈ, ਉੱਠਦੀ ਨਹੀਂ। ਠੀਕ ਹੈ ਯਾਰ, ਘੈਂਟ ਹੈਗਾ। ਹੁਣ ਤਾਂ ਆਹੀ ਚੀਜ਼ ਬੜੀ ਘੈਂਟ ਲੱਗੀ। ਚਲੋ ਹੁਣ ਖਾ ਪੀ ਲਈਏ ਕੁਛ। ਚਲੋ ਹੁਣ ਰੋਟੀ ਰਾਟੀ ਛਕ ਲਈਏ ਪਹਿਲਾਂ।
ਮੇਰਾ ਪਤਾ ਕੀ ਹੈ ਕਿ ਸਾਡੇ ਇੱਥੇ ਐਂ ਹੁੰਦਾ ਵੀ ਸਿਸਟਮ 'ਚ ਇਨਕੁਆਇਰੀ ਚੱਲਦੀ ਹੁੰਦੀ।
ਲੋ ਜੀ, ਆਪਾਂ ਪੇਟ ਪੂਜਾ ਕਰ ਲਈ ਹੈ ਤੇ ਹੁਣ ਤੁਹਾਨੂੰ ਇੱਕ ਹੋਰ ਗੱਡੀ ਦਿਖਾਉਣੇ ਆ, Z S E V ਹੈ ਇੱਕ। ਇੱਥੇ ਲਾਉਣਗੇ ਹੁਣ ਥੋੜ੍ਹੇ ਟਾਈਮ ਨੂੰ, ਦਿਖਾ ਦਿੰਦੇ ਆ। ਤੇ ਉਹ ਇਦੋਂ ਵੀ ਘੈਂਟ ਹੈ।
ਇਹ ਟੌਪ ਮਾਡਲ ਤੇ
ਕੀ ਬੜੀ ਘੈਂਟ ਹੈ ਇਹ। ਟੌਪ ਮਾਡਲ ਦੀ ਕੀ ਹੈ? ਇਹ ਟੌਪ ਮਾਡਲ ਹੈ, ਇਹ ਟੌਪ ਮਾਡਲ ਕੋਮੇਟ ਹੈ। ਇਹ ਚਾਬੀ ਬੜੀ ਘੈਂਟ ਹੈ ਇੱਕ ਤਾਂ। ਇੱਕ ਆਪਣਾ ਫੋਨ ਲੈਗ ਕਰੀ ਜਾਂਦਾ, ਪਰ ਬੜੀ ਗੰਦੀ ਅਪਡੇਟ ਆਈ ਹੈ। ਚਲੋ ਤੁਹਾਨੂੰ ਦਿਖਾਉਣੇ ਆ ਕਿ ਕਿੱਦਾਂ ਦੀ ਇਹਦੀ ਚਲਾਈ ਹੈ, ਕੀ ਸਿਸਟਮ ਹੈ।
ਮੈਂ
ਇੱਦਾਂ ਸੀਟ ਅੱਗੇ ਹੋ ਜੂ ਪਹਿਲਾਂ ਇਹ, ਉਹ ਵੀਰਾ ਪਹਿਲਾਂ ਬੈਠ ਜਾਣਗੇ ਪਿੱਛੇ।
ਗ੍ਰੀਨ ਹੀ ਮੈਟ ਵੀ ਸੋਹਣੀ ਹੈ, ਗ੍ਰੀਨ ਹੀ ਕਲਰ ਹੈ।
ਚਲ ਪੂਰੀ ਥਾਰ ਵਾਲੀ ਫੀਲ ਹੈ, ਬੈਠ ਜਾ।
ਕੀ ਗੱਡੀ 'ਚ ਜਾ ਰਹੇ?
ਇੱਥੇ ਕੀ ਬੜੀ ਘੈਂਟ ਇੱਕ ਤਾਂ ਇੱਕ ਇਹਦੀ ਇੱਕ ਸੀਕ੍ਰੇਟ ਸਵਿਚ ਹੈ ਇੱਥੇ ਬੰਦ ਕਰਨ ਲਈ।
ਬੰਦ ਕਰਨ, ਸਟਾਰਟ ਕਰੋ ਫਿਰ ਮੇਰਾ।
ਉੱਦਾਂ ਬਾਹਰ ਨਿਕਲਣਾ ਆਪਣੇ ਆਪ ਬੰਦ ਹੋ ਜਾਂਦਾ। ਆਪਾਂ ਸਾਫ਼ ਜਿਹੇ ਰੋਡ ਤੇ ਭਜਾ ਕੇ ਦੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਆ। ਹਜੇ ਆਪਾਂ ਠੀਕ ਠਾਕ ਸਪੀਡ ਤੇ।
ਦਿੱਲੀ ਰੋਡ ਨੂੰ ਉਧਰ ਹਾਈਵੇ ਤੇ ਜਾਵੇ।
ਅੱਗੇ ਤਾਂ ਹੈ ਨਾ ਵੀਰੇ ਜਮਾਂ ਹੀ ਉਹ ਹੈ ਨਹੀਂ ਬੋਨਟ ਤਾਂ।
ਨਹੀਂ।
ਲਾਉਣੀ ਆ ਰੇਸ ਬੰਟੀ ਨਾਲ। ਘੈਂਟ ਆ ਯਾਰ, ਭੱਜਦੀ ਤਾਂ ਠੀਕ ਹੈ।
ਰਾਈਟ।
ਪੁੱਲ ਉੱਪਰ ਹੈ ਵੀਰੇ।
ਇੱਥੋਂ ਆਪਾਂ ਰਾਈਟ ਲਵਾਂਗੇ। ਬ੍ਰੇਕਿੰਗ ਵੀ ਕਾਮਯਾਬ ਹੈ ਨਾ ਵੀਰੇ?
ਹਾਂਜੀ, ਬ੍ਰੇਕ ਤਾਂ ਚਾਰੋਂ ਡਿਸਕ।
ਬ੍ਰੇਕਿੰਗ ਬਹੁਤ ਸਹੀ ਹੈ। ਠੀਕ ਹੈ, ਠੀਕ ਹੈ।
ਫੋਰ ਬਾਈ ਫੋਰ ਹੈ।
ਫੋਰ ਬਾਈ ਫੋਰ, ਹਾਂ, ਫੋਰ ਬਾਈ ਫੋਰ ਹੈ। ਇੰਡੀਕੇਟਰ ਹਟੇ ਹੀ ਨਹੀਂ।
ਅਰੇ ਟੂ ਟੂ ਕਿਉਂ ਕਰ ਰਹੇ?
ਆਹ ਕਾਹਦਾ ਕਰ ਰਹੇ ਵੀਰੇ?
ਇਹ ਸੀਟ ਬੈਲਟ ਵੀ ਇੱਧਰ ਰੀਅਰ ਵਾਲੇ,
ਸੀਟ ਬੈਲਟ ਲੱਗੀ ਤਾਂ ਹੋਈ ਹੈ। ਹਾਂ,
ਰੀਅਰ ਵਾਲੇ
ਅੱਛਾ, ਰੀਅਰ ਵਾਲੀ। ਅੱਛਾ, ਇਹਨੂੰ ਇੱਦਾਂ ਵੀ ਪਤਾ ਪਿੱਛੇ ਬੈਠਾ ਕੋਈ? ਕਿਆ ਬਾਤ ਹੈ ਯਾਰ, ਸੈਂਸਰ ਬੜੇ ਤਗੜੇ ਆ।
ਸੀਟ ਬੈਲਟ ਸੈਂਸਰ ਹੁੰਦੇ।
ਇਹਨੂੰ ਇੱਦਾਂ ਪਤਾ ਲੱਗ ਜਾਂਦਾ ਕਿੰਨੇ ਜਾਣੇ ਬੈਠੇ ਆ, ਕਿਹੜੀ ਕਿਹੜੀ ਸੀਟ ਤੇ ਬੈਠੇ। ਫਿਰ ਇਹ ਦੱਸਦੀ ਵੀ ਪਿਛਲੇ ਬੰਦੇ ਨੇ ਸੀਟ ਬੈਲਟ ਨਹੀਂ ਲਾਈ।
ਆਪਾਂ ਨੂੰ ਕਚਾਵਾ ਵੀ ਪਾ ਸਕਦੇ ਆ।
<laughs> ਸਮਾਨ ਰੱਖ ਕੇ ਸੀਟ ਤੇ।
ਹਾਂ,
ਜੇ ਵੀਰੇ ਸਮਾਨ ਪਿਆ ਹੋਵੇ ਸੀਟ ਤੇ ਫਿਰ?
ਮਤਲਬ ਜ਼ਿਆਦਾਤਰ ਫਿਰ ਸੀਟਸ ਫੋਲਡ ਹੀ ਕਰਦੇ ਆ ਜੀ।
ਓਕੇ, ਫੋਲਡ ਕਰ ਲੈਂਦੇ। ਓਕੇ, ਠੀਕ ਹੈ, ਠੀਕ ਹੈ।
ਬਿਲਕੁਲ।
ਓਕੇ ਓਕੇ ਸਟੀਅਰਿੰਗ ਬੜਾ ਸੋਹਣਾ ਆ। ਹਾਰਨ ਮਾਰ ਕੇ ਨਹੀਂ ਦੇਖਿਆ ਆਪਾਂ।
ਉਹ
ਕਿਆ ਬਾਤ ਹੈ। ਚਲੋ ਮੈਂ ਇੱਧਰ ਕਲੱਚ ਦੱਬਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਸਾਰੀ ਆਟੋਮੈਟਿਕ ਹੀ ਹੁੰਦੀਆਂ ਨੇ ਵੀਰੇ?
ਹਾਂਜੀ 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 ਇਲੈਕਟ੍ਰਿਕ ਜ਼ਿਆਦਾ।
ਈਵੀ ਸਾਰੀਆਂ ਹੀ ਆਟੋਮੈਟਿਕ ਨੇ ਹਨਾ ਮੇਰੇ ਹਿਸਾਬ ਨਾਲ?
ਹਾਂਜੀ ਹਾਂਜੀ।
ਆਪਾਂ ਮੈਨੂੰ ਲੱਗਦਾ ਉਧਰੋਂ ਮੁੜਨਾ ਸੀ ਹਨਾ।
ਨਹੀਂ, ਗਾਹਾਂ ਵੀ ਹੈਗਾ।
ਗਾਹਾਂ ਹੈਗਾ ਕੱਟ?
ਹਾਂਜੀ ਹਾਂਜੀ।
ਹਾਂ, ਹੈਗਾ ਹੈਗਾ।
ਫੋਰ ਬਾਈ ਫੋਰ ਨਹੀਂ ਇਹ ਤੇ ਆਂਦਾ ਬੋਰਡ ਬੈਠਾ ਆ ਰਹੀ।
ਲੋ ਵੀ ਆਪਾਂ ਤੁਹਾਨੂੰ ਥੋੜੀ ਨਿੱਕੀ ਜਿਹੀ ਆਫ ਰੋਡਿੰਗ ਕਰਕੇ ਦੇਖਦੇ ਹਾਂ ਇੱਥੋਂ। ਡਰ ਹੀ ਲੱਗਦਾ ਵੈਸੇ। ਗਰਾਊਂਡ ਕਲੀਅਰੈਂਸ ਤਾਂ ਹੈਗੀ ਹੈ ਨਾ ਵੀਰੇ?
ਠੀਕ ਹੀ ਹੈ ਵੀਰੇ।
ਠੀਕ ਹੈ, ਨਾਟ ਸੋ ਬੈਡ, ਵਧੀਆ।
ਕਰਕੇ ਦੇਖਿਓ ਜਦੋਂ।
ਜਦੋਂ ਰੇਸ ਤੋਂ ਪੈਰ ਚੱਕਾਂਗੇ, ਉਹ ਆਪਣੇ ਆਪ ਰੁਕਣ ਲੱਗ ਜੂ ਮਤਲਬ।
ਹਾਂਜੀ।
ਉਹਨੂੰ ਰੀਜਨਰੇਸ਼ਨ ਕਹਿ ਦਿੰਦੇ ਨੇ।
ਹਾਂਜੀ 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 ਹਾਂਜੀ।
ਉਹ ਬ੍ਰੇਕਿੰਗ ਦਾ ਕੁਝ ਹੁੰਦਾ ਹੈ। ਓਕੇ, ਠੀਕ ਹੈ, ਠੀਕ ਹੈ। ਚਲੋ ਗੱਡੀਆਂ ਦੀ ਤਾਂ ਨੌਲੇਜ ਮਿਲੀ। ਇਹ ਕੁਛ ਰੀਜਨਰੇਸ਼ਨ ਕਰਕੇ ਬ੍ਰੇਕਿੰਗ ਹੈ। ਜਦੋਂ ਆਪਾਂ ਰੇਸ ਤੋਂ ਪੈਰ ਚੱਕਦੇ ਆ, ਆਪਣੇ ਆਪ ਕਾਫੀ ਹੱਦ ਤੱਕ ਬ੍ਰੇਕ ਲਾਉਣ ਲੱਗ ਜਾਂਦੀ ਹੈ, ਰੁਕਣ ਲੱਗ ਜਾਂਦੀ ਹੈ, ਜਿਵੇਂ ਬ੍ਰੇਕ ਦੱਬੇ ਹੁੰਦੇ ਆ। ਬਾਣੀ ਹਾਰਨ ਮਾਰ,
ਇਹਨਾਂ ਨੂੰ ਆਵਾਜ਼ ਸੁਣਦੀ ਹੁੰਦੀ ਹੈ ਬਾਹਰ? ਮੈਂ ਤਾਂ ਜਿਵੇਂ ਹੋਰ ਨਾ ਆ ਰਹੀ, ਇੱਥੋਂ ਆਵਾਜ਼ ਆਉਂਦੀ।
ਅੰਦਰ ਜ਼ਿਆਦਾ ਆਵਾਜ਼ ਆਉਂਦੀ। ਵੀਰਾ ਕਹਿੰਦਾ ਅੱਗੇ ਕੁਛ ਹੈ ਨਹੀਂਗਾ, ਤਾਂ ਹੀ ਅੰਦਰ ਹੀ ਗੂੰਜਾਂ ਜਿਹੀਆਂ ਪਈ ਜਾਂਦੀਆਂ। ਉਹ ਵੀਰੇ ਬਿਲਟ ਕੁਆਲਿਟੀ ਤਾਂ ਵਧੀਆ ਹੋਣੀ ਹੈ ਨਾ ਇਹਦੀ, ਸਟਰੋਂਗ ਹੈਗੀ ਆ?
ਹਾਂਜੀ ਨਹੀਂ ਬਣਗੇ ਬੈਠ।
ਓਕੇ ਓਕੇ, ਮਤਲਬ ਬਿਲਟ ਕੁਆਲਿਟੀ ਹੈਗੀ ਆ।
ਕੀ ਖਤਮ ਕਰਦੇ ਆ?
ਨੋਵਾ ਹਾਈ ਕ੍ਰਾਸ ਨਾਲ ਟੱਕਰ ਹੋਈ ਸੀ ਕਹਿੰਦੇ, ਮਤਲਬ ਕਾਫੀ ਵਧੀਆ ਇਹਨੇ ਦਿਖਾਇਆ ਆਪਣਾ ਰਿਜ਼ਲਟ।
ਅੱਛਾ, ਤੋੜ ਕੇ ਵੇਖੀ ਇਹਨਾਂ ਨੇ ਗੱਡੀ?
ਉਹ ਐ ਨਹੀਂ ਵੈਸੇ ਕੋਈ ਲੋ ਵੈਸੇ ਕਿਸੇ ਦਾ ਹੋ ਗਿਆ ਮਾੜਾ ਮੋਟਾ
ਕਲੋਜ਼ਰ ਹੋ
ਐਕਸੀਡੈਂਟ ਹੋ ਗਿਆ।
ਐਕਸੀਡੈਂਟ, ਮਤਲਬ ਇਹਨੂੰ ਕਾਫੀ ਘੱਟ ਨੁਕਸਾਨ ਹੋਇਆ ਹਾਈ ਕ੍ਰਾਸ ਦਾ। ਐ ਕਰਤੇ ਖੀਰ ਖੀਰੂ। ਲੋ ਵੀ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਹੁਣ ਤੁਹਾਨੂੰ ਮਾੜੀ ਭਜਾ ਕੇ ਦਿਖਾਉਣਾ ਮੈਂ। ਨਾਰਮਲ ਹੈ, ਫੁੱਲ ਪੈਡਲ ਦੱਬਿਆ, ਦੇਖੋ ਕਿੰਨੀ ਛੇਤੀ ਸਪੀਡ ਫੜਦੀ ਹੈ।
ਜਸਦੀਪ ਨਾ ਯਾਰ,
ਰੋਡ ਥੋੜਾ ਜਿਹਾ ਉਹ ਜਿਹਾ, ਜ਼ਿਆਦਾ ਨਹੀਂ ਭਜਾ ਸਕਦੇ।
ਇਹ ਮੋਦੀ ਹੋ ਮੋਦੀ ਹੋ ਗਈ, ਪਤਾ ਨਹੀਂ ਲੱਗਣਾ ਇਹਦਾ। ਉਹਨਾਂ ਨੇ ਕਹਿਣਾ ਵਿੱਚ ਬੰਦੇ ਕਿੱਥੇ ਨੇ। ਅਗਲਾ
ਨੈਨੋ ਨਾਲ ਵੀ ਛੋਟੀ ਹੈ, ਨੈਨੋ ਨਾਲ ਵੀ ਬਰਾਬਰ ਕਢਾ ਕੇ ਦੇਖੀ ਹੋਈ ਹੈ।
ਹਾਂ, ਉਹੀ ਹੈ ਵੀ ਬਾਹਰੋਂ ਤਾਂ ਐਂ ਲੱਗਦਾ ਵੀ ਯਾਰ ਪਤਾ ਨਹੀਂ ਬੈਠ ਹੋਊ ਅੰਦਰ ਕਿ ਨਹੀਂ, ਪਰ ਅੰਦਰੋਂ ਵਧੀਆ, ਆਪਾਂ ਖੁੱਲੇ ਡੁੱਲੇ ਬੈਠੇ ਆ।
ਅਗਲਾ ਅਗਲਾ ਤਾਂ ਅਗਲਾ ਤਾਂ ਅਗਲਾ ਐ ਸੋਚਦਾ ਅੰਦਰ ਇਕੱਠੇ ਹੋ ਕੇ ਬੈਠੇ ਹੋਣੇ ਨੇ।
ਹਾਂ, ਅੰਦਰ ਬਾਹਰੋਂ ਤਾਂ ਅਗਲੇ ਨੂੰ ਐਂ ਲੱਗਦਾ ਹੋਊ।
ਨਹੀਂ ਨਹੀਂ ਵੀਰੇ, ਇਹਨਾਂ ਨੇ
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਲਵਾਂਗੇ Z S E V ਦੀ ਡਰਾਈਵ।
ਉਹ ਲੋਕਾਂ ਦੀ ਅੱਗੇ ਅੱਗੇ ਆਈ ਜਾਂਦਾ
ਆ ਸਾਹਮਣੇ ਖੜੀ ਹੈ ਤੇ ਇੱਥੋਂ ਇਹਨੂੰ ਆਪਾਂ ਲਾਤਾ ਹੈ ਨਿਊਟਰਲ ਕਰਤਾ ਹੈ ਤੇ ਐਮਰਜੈਂਸੀ ਸਵਿਚ ਜਿਹੜੀ ਹੈਗੀ ਆ ਦੱਬ ਕੇ
ਵੀਰੇ ਆਰ ਨੱਪਦਾ।
ਆਰ ਤੇ ਰਿਵਰਸ ਹੋ ਗਈ ਜੀ।
ਬੰਦ ਕਰਤਾ ਹੈ।
ਅੱਛਾ, ਆਰ ਤੇ ਹਾਂ, ਇਹ ਸੱਚ ਆਰ ਤੇ ਗੁੱਸਾ ਮੈਂ ਕਿਤੇ ਪਾਰਕਿੰਗ ਹੋ ਜਾਏਗੀ।
ਆਰ ਤੇ ਕਿਹੜੀ ਪਾਰਕਿੰਗ ਪੈਂਦੀ ਹੈ।
ਵੀਰੇ ਨੂੰ ਚਾ
ਆ Z S E V ਹੈ, ਇਹਦੀ ਗੱਲਬਾਤ ਹੈ ਬਈ।
ਵਿੱਚ ਅਡਾਸ ਵੀ ਹੈਗਾ।
ਐਡਾਸ ਵੀ ਹੈਗਾ ਨਾ ਇਹ 'ਚ। ਕਿਆ ਬਾਤ ਹੈ ਯਾਰ, ਇਹ ਫੀਲ ਹੈ ਇਹ ਸੱਚੀਓ ਗੱਲਬਾਤ ਹੈ। ਮੈਂ ਕਹਾਂ ਤੁਹਾਨੂੰ ਇੱਥੇ ਵੀ ਕਾਫੀ ਸਪੇਸ ਹੈਗੀ ਹੈ ਯਾਰ ਪਿੱਛੇ। ਪੈਨੋਰਾਮਿਕ ਰੂਫ ਹੈ।
ਇਹ ਕੀ ਪ੍ਰਾਈਸ ਹੈ ਵੀਰੇ ਇਹਦਾ?
ਤਿੰਨ ਸੌ ਸੱਠ ਕੈਮਰਾ,
ਇਹ ਹੈਗੀ ਹੈ ਜੀ ਸਾਢੇ ਕੁ ਛੱਬੀ ਦੇ ਨੀਅਰ ਅਬਾਊਟ ਹੈ ਜੀ ਟਾਪ।
ਸਾਢੇ ਛੱਬੀ ਔਨ ਰੋਡ ਟੌਪ।
ਹਾਂਜੀ।
ਠੀਕ ਹੈ, ਰਿਵਰਸ, ਡਰਾਈਵ ਮੋਡ, ਓਕੇ।
ਮੈਂ ਕਿਹਾ ਉਹ ਉਹ ਦੂਜਿਆਂ ਨੂੰ ਪੁੱਛਿਓ, ਕੀ ਨਾਮ ਆ, ਮੈਕ ਨੂੰ ਪੁੱਛਿਓ, ਚੱਕਤੀ ਇਨਕੁਆਰੀ
ਤੇ ਆਵਾਜ਼ ਜਮਾ ਹੀ ਨਹੀਂ ਹੈਗੀ, ਪਤਾ ਹੀ ਨਹੀਂ ਲੱਗ ਰਿਹਾ ਵੀ ਚੱਲ ਵੀ ਰਹੀ ਹੈ ਕਿ ਨਹੀਂ। ਕਾਫੀ ਹੈਵੀ ਹੈ
ਗਰੇਵਾਲ ਨੂੰ।
ਇਹ। ਹੁਣ ਕਾਹਤੋਂ ਚੀਕੀ ਜਾਂਦੀ ਹੈ ਵੀਰੇ?
ਇਹ ਪਿੱਛੇ ਦੀਆਂ ਸੀਟ ਬੈਲਟਾਂ ਹੀ ਲੱਗੀਆਂ ਜੀ।
ਅੱਛਾ ਅੱਛਾ, ਓਕੇ। ਇਹ ਵੀ ਸੇਮ ਹੀ ਸਾਰਾ ਕੁਝ ਸਿਸਟਮ।
ਹਾਂਜੀ।
ਕਿੰਨੇ ਸੈਕਿੰਡਸ ਦੇ ਵਿੱਚ ਇਹ ਜਾਂਦੀ ਹੈ ਸੌ ਤੇ ਵੀਰੇ?
Zero to hundred within eight point five seconds.
ਅੱਠ ਪੁਆਇੰਟ ਪੰਜ। ਇੱਥੋਂ ਜਿਹੜਾ ਹੈਗਾ ਮੋਡ ਚੇਂਜ ਹੋ ਜਾਂਦਾ ਹੈ, ਜਿਵੇਂ ਹੁਣ ਇਹ ਇਕੋ ਮੋਡ ਹੈ, ਐਕੋ ਮੋਡ, ਤੇ ਇੱਥੇ ਦੋ ਸੌ ਸੱਠ ਕਿਲੋਮੀਟਰ ਹੈ ਨਾ ਦਾ ਰੇਂਜ ਦੱਸ ਰਿਹਾ। ਤੇ ਇੱਥੋਂ ਆਪਾਂ ਚੇਂਜ ਕਰਾਂਗੇ ਨਾਰਮਲ। ਠੀਕ ਹੈ, ਹੁਣ ਦੋ ਸੌ ਸੰਤਾਲੀ, ਫਿਰ ਚੇਂਜ ਕੀਤਾ ਸਪੋਰਟਸ, ਇੱਥੋਂ ਥੋੜ੍ਹਾ ਜਿਹਾ ਝੂਟਾ ਜਿਹਾ ਮਾਰਦੀ ਹੈ ਸਪੋਰਟਸ ਮੋਡ ਤੇ, ਦੋ ਸੌ ਤੇਈ। ਠੀਕ ਹੈ, ਸਪੋਰਟਸ ਮੋਡ ਤੇ ਭੱਜਦੀ ਕੀ ਭੱਜਦੀ ਹੈ ਬਈ ਇਹ, ਕਿਆ ਬਾਤ ਆ।
ਬਾਕੀ ਇਹ 'ਚ ਹੋਰ ਸਿੰਗਲ
ਇਹਦੇ ਨਾਲ ਰੇਸ ਲਾ।
ਉਹ ਪਾਗਲ ਹੈ ਬਹੁਤ, ਮੈਂ ਕਹਿਣਾ ਥੱਲੋਂ ਨਿਕਲਦੀ ਹੈ।
ਇਹ ਇੱਕ ਸੌ ਪਝੱਤਰ, ਇੱਕ ਸੌ ਬਿਆਸੀ ਤੱਕ ਟਰਾਈ ਕੀਤੀ ਹੈ।
ਇੱਕ ਸੌ ਪਚੱਤਰ, ਇੱਕ ਸੌ ਬਿਆਸੀ ਤੱਕ ਮਤਲਬ ਆਪਣੇ ਲਿਜਾ ਕੇ ਦੇਖੀਏ। ਠੀਕ ਲੰਘਦੀ ਹੈ ਇੱਥੇ, ਕਹਿੰਦੇ ਇੰਡੀਕੇਸ਼ਨ ਦਿੰਦੀ ਹੈ ਕੋਈ, ਇੱਥੋਂ ਇਸ਼ਾਰਾ ਕਰਦੀ ਹੈ ਵੀ ਲੰਘੀ ਗੱਡੀ।
ਮੈਂ ਲੰਘਾ ਉੱਤਰ ਕੇ, ਉਹ ਵੇਖੋ ਦੇਖੋ।
ਉਹ ਹਾਂ, ਚੱਲੀ ਵੀ ਬੱਤੀ, ਦੱਸਦੀ ਵੀ ਹਾਂ ਕੋਲੋਂ ਗੱਡੀ ਲੰਘ ਰਹੀ ਹੈ, ਧਿਆਨ ਨਾਲ।
ਜਿਹੜਾ ਬੰਦਾ ਸ਼ੀਸ਼ੇ ਨਹੀਂ ਵੇਖ ਸਕਦਾ, ਉਹ ਲਾਈਟਾਂ ਤੇ ਕੀ ਦੇਖੂ?
ਘੈਂਟ। ਚੁਰਾਸੀ ਤੇ ਚੱਲ ਰਿਹਾ ਹੁਣ। ਇੱਕਦਮ ਮੈਂ ਪੈਡਲ ਪ੍ਰੈਸ ਕਰਕੇ ਦੇਖਦਾ ਕਿੰਨੀ ਕੁ ਸਪੀਡ ਫੜਦੀ ਹੈ। ਠੀਕ ਹੈ, ਰੋਡ ਅੱਗੇ ਦੇਖ ਲਿਆ ਖਾਲੀ ਹੈ ਤੇ ਚਲੋ ਵੇ
ਯਾਰ ਬੰਦਾ ਇੱਕੋ ਦਮ ਪਿੱਛੇ ਨੂੰ ਜਾਂਦਾ ਜਾਂਦੇ ਬੋਲੇਗਾ। ਜਸਵੀਰ ਪਲੀਜ਼ ਯਾਰ, ਜਸਵੀਰ ਮੈਨੂੰ ਡਰ ਲੱਗਦਾ ਹੈ।
ਬਾਈ, ਕਮਾਲ ਹੀ ਮੰਨ ਗਿਆ, ਭੱਜਦੀ ਕੀ ਭੱਜਦੀ ਇਹ ਨਿਕਲਦੀ ਹੈ ਥੱਲੋਂ ਇੱਥੋਂ।
ਲੈਫਟ ਨੂੰ ਰੱਖਿਓ ਥੋੜਾ ਜਿਹਾ, ਹਾਂ, ਲੈਫਟ ਤੋਂ ਥੱਲੇ ਜਿਹੇ ਨੂੰ ਉਤਰਨਾ ਥੋੜਾ ਜਿਹਾ ਅੱਗੇ ਹੈਗਾ।
ਓਕੇ ਓਕੇ ਇੱਕ ਵਾਰੀ ਇਹਦੇ ਐਕਸਟਰਾ ਆਹ ਦਿੱਤੇ ਹੋਏ ਆ ਚੀਜ਼ਾਂ, ਜਿਵੇਂ ਦੋ।
ਹਾਂਜੀ ਹਾਂਜੀ। ਇਹਦੇ ਕਰੂਜ਼ ਦਾ ਆ ਜਾਂਦਾ ਜੀ ਤੇ ਇਹਦੇ 'ਚ ਆ ਜਾਂਦਾ ਇਹ, ਹਾਂਜੀ, ਇਹ 'ਚ ਅਡੈਪਟਿਵ ਕਰੂਜ਼ ਆ ਜਾਂਦਾ।
ਓਕੇ, ਮਤਲਬ ਫੀਚਰਸ ਵਗੈਰਾ ਇੱਥੋਂ ਆਪਾਂ ਕਰ ਸਕਦੇ।
ਮੈਂ ਤਾਂ ਨਹੀਂ ਟਰਾਈ ਕਰਵਾਇਆ ਜੀ, ਕਈ ਵਾਰ ਐਮਰਜੈਂਸੀ ਬ੍ਰੇਕ ਜੀ ਮਾਰ ਦਿੰਦੀ ਆ ਉਹ ਚੀਜ਼।
ਓਕੇ, ਅੱਛਾ, ਆਪਣੇ ਆਪ ਹੀ।
ਹਾਂਜੀ ਹਾਂਜੀ।
ਇਹਦੀ ਜਿਹੜੀ ਰੇਂਜ ਹੈਗੀ ਆ, ਉਹ ਹੈਗੀ ਆ, ਕੰਪਨੀ ਕਲੇਮ ਕਰਦੀ ਆ ਚਾਰ ਸੌ ਸੱਠ, ਬਟ ਵੈਸੇ ਜਿਹੜੀ ਹੈਗੀ ਆ ਤਿੰਨ ਸੌ ਸੱਠ ਹੈ ਨਾ ਵੀਰੇ, ਮਤਲਬ ਮੇਨ ਮੇਨ।
ਮਤਲਬ ਆਪਾਂ ਤਾਂ ਮੇਨ ਉਹੀ ਦੱਸਾਂਗੇ, ਚਾਰ ਸੌ ਇਕਸਠ ਹੀ ਦੱਸਾਂਗੇ ਆਪਾਂ।
ਹਾਂ, ਬੂਟ ਸਪੇਸ ਵੀ ਕਾਫੀ ਹੈ। ਖੁੱਲਦਾ ਬੜਾ ਘੈਂਟ ਇੱਥੋਂ ਐਂ ਜੇ ਕਰਕੇ
ਜੇ ਕੋਈ ਚੋਰੀ ਕਰਨਾ ਹੈ, ਉਹ ਵਿਚਾਰਾ ਲੱਭਦਾ ਰਹੇਗਾ ਖੋਲਦੀ ਕਿੱਥੋਂ ਆ।
ਖੁੱਲਦੀ ਕਿੱਥੋਂ।
ਉਹ ਜਰਾ ਐ ਨਹੀਂ ਜਲਦੀ ਵਧੀਆ ਮੈਨੂੰ ਐਂ ਲੱਭ।
ਇੱਕ ਗੱਲ ਹੋਰ ਖਾਸ, ਅੰਦਰ ਆਵਾਜ਼ ਜਮਾ ਨਹੀਂ ਆਉਂਦੀ।
ਸਵਾ ਘੰਟੇ ਚਾਰਜ ਹੋਣੀ ਆ। ਆ ਏਸੀ ਵਾਲਾ ਜਿਹੜਾ ਸਾਢੇ ਸੱਤ ਕਿਲੋ ਵਾਟ ਵਾਲੇ ਤੇ ਚਾਰਜ ਹੋਣੀ ਆ। ਆ ਡੀਸੀ ਚਾਰਜਿੰਗ ਸਟੇਸ਼ਨ ਹੈਗਾ ਬਾਹਰ।
ਠੀਕ ਹੈ, ਆ ਚਾਰਜਿੰਗ ਦਾ ਸਿਸਟਮ ਹੈ।
ਬਾਕੀ ਇਹਦੀ ਜਿਹੜੀ ਲਾਈਟ ਆ ਜਾਂਦੀ ਹੈ, ਬੂਮਰੈਂਗ ਸਟਾਈਲ ਡੀ ਆਰ ਐਲ ਆ with nine crystals, bifocal lamp ਆ ਜਾਂਦੇ ਜੀ ਇੱਕ ਦੇ ਵਿੱਚ ਹੀ, ਹਾਈ ਲੋ ਹੈਗਾ।
ਓਕੇ।